ਇਹ ਬਾਈ ਜੀ ਰਾਹ ਰੁਕ ਗਿਆ ਸੀਗਾ ਸਾਰਾ, ਆਵਾਜਾਈ ਦਾ ਬਹੁਤ ਔਖਾ ਸੀਗਾ। ਅਸੀਂ ਸਾਰੀ ਪੰਚਾਇਤ, ਪਿੰਡ ਦੇ ਨੌਜਵਾਨ ਕਲੱਬ ਦੇ ਮੁੰਡੇ ਸਾਰੇ ਸਾਡੇ ਨਾਲ ਸਹਿਯੋਗ ਦੇ ਰਹੇ ਨੇ ਤੇ ਅਸੀਂ ਇਹ ਰਸਤਾ ਚਾਲੂ ਕਰਵਾ ਰਹੇ ਹਾਂ।
ਤੇ ਲ- ਲਾਈਟ ਅੱਧੇ ਪਿੰਡ 'ਚ ਮੇਰੇ ਖਿਆਲ ਤਾਰਾਂ ਤੂਰਾਂ ਕਾਫੀ ਜਿਹੜੀਆਂ ਟੁੱਟੀਆਂ ਨੇ।
ਹਾਂਜੀ, ਹਨੇਰੀ ਨਾਲ ਕਾਫੀ ਨੁਕਸਾਨ ਹੋਇਆ, ਝੱਖੜ ਆਇਆ ਜਿਹੜਾ ਤੇ ਖੰਭੇ ਖੁੰਭੇ ਕਾਫੀ ਡਿੱਗੇ ਪਏ ਆ ਤੇ ਲਾਈਟ ਦਾ ਕਾਫੀ ਪਿੰਡ ਨੂੰ ਨੁਕਸਾਨ ਹੈ ਇਹਦੇ ਵਿੱਚ।
ਅਸੀਂ ਪਿੰਡ ਮਾਖਾ ਚੈਹਲਾਂ ਦੇ ਵਿੱਚ ਖੜੇ ਆ। ਮਾਖਾ ਚੈਹਲਾਂ ਸਾਡਾ ਪਿੰਡ ਆ ਮੌਜੂਦਾ, ਤੇ ਮਾਖਾ ਚੈਹਲਾਂ ਤੋਂ ਅਨੂਪਗੜ੍ਹ ਨੂੰ ਸੜਕ ਜਾ ਰਹੀ ਸੀ, ਉਹਦੇ ਵਿੱਚ ਮਤਲਬ ਕਿ ਬਹੁਤ ਭਾਰੀ ਜਿਹੜੇ ਦਰਖਤ ਨੇ ਉਹ ਡਿੱਗੇ ਹੋਏ ਨੇ ਤੇ ਸਾਡੇ ਵਲੰਟੀਅਰ ਵਿਚਾਰੇ ਲੱਗੇ ਹੋਏ ਨੇ। ਜਿਹੜੇ ਖੰਭੇ ਵਗੈਰਾ ਸੀ ਉਹ ਵੀ ਟੁੱਟੇ ਹੋਏ ਨੇ, ਤਾਰਾਂ ਟੁੱਟੀਆਂ ਹੋਈਆਂ ਨੇ, ਬਹੁਤ ਵੱਡਾ ਨੁਕਸਾਨ ਆ। ਪਿੰਡ ਦੇ ਵਿੱਚ ਵੀ ਇੱਕ ਦੋ ਘਰਾਂ ਦੇ ਵਿੱਚ ਬਿਜਲੀ ਗਿਰੀ ਹੈ, ਠੀਕ ਹੈ, ਸ਼ੈੱਡ ਸੁੱਡ ਪੱਟੇ ਗਏ ਨੇ ਮੱਝਾਂ ਵਾਲੇ, ਬਹੁਤ ਵੱਡਾ ਨੁਕਸਾਨ ਹੈ।
ਲਾਈਟ ਦਾ ਕਿਵੇਂ, ਬੱਤੀ ਗੁੱਲ ਆ ਜਾਂ ਹੈਗੀ ਆ?
ਲਾਈਟ ਤਾਂ ਬਿਲਕੁਲ ਬੱਤੀ ਗੁੱਲ ਆ। ਤਾਂ ਮੈਨੂੰ ਤਾਂ ਲੱਗਦਾ ਵੀ ਬਹੁਤ ਮੁਸ਼ਕਲ ਹੈ, ਕਿਉਂਕਿ ਬਹੁਤ ਵੱਡਾ ਦਰਖਤ ਹੈ ਜਿਹੜਾ ਮਤਲਬ ਕਿ ਸਪੈਦੇ ਨੇ ਡਿੱਗੇ ਹੋਏ ਨੇ ਲਾਈਨ ਤੇ, ਮੇਨ ਤੇ, ਤੇ ਜੇ ਉਹਨਾਂ ਨੂੰ ਪਰੇ ਹਟਾਇਆ ਜਾਊਗਾ ਤਾਂ ਲਾਈਨ ਦਾ ਤਾਂ ਲਾਈਟ ਦਾ ਤਾਂ ਫੇਰ ਹੀ ਹੱਲ ਹੋਊਗਾ।
ਕੋਈ ਬਿਜਲੀ ਅਧਿਕਾਰੀਆਂ ਨਾਲ ਤੁਹਾਡਾ ਸੰਪਰਕ ਇੱਥੇ ਆ ਕੇ?
ਬਿਜਲੀ ਅਧਿਕਾਰੀ ਨਾਲ ਕਿਸੇ ਨਾਲ ਜਾਂ ਕੋਈ ਕਿਸੇ ਪ੍ਰਸ਼ਾਸਨ ਨਾਲ ਕੋਈ ਸੰਪਰਕ ਨਹੀਂ ਹੋਇਆ।
ਕੋਈ ਪਹੁੰਚਿਆ ਗਿਆ ਕੋਈ?
ਕੋਈ ਨਹੀਂ ਪਹੁੰਚਿਆ ਹੁਣ ਤੱਕ। ਬਸ ਸਾਡੇ ਪਿੰਡ ਦੇ ਵਿੱਚੋਂ ਮਤਲਬ ਹੁਣ ਅਸੀਂ ਅਨਾਉਂਸਮੈਂਟ ਕਰਵਾਈ ਆ ਬਾਬਾ ਜੀ ਤੋਂ ਤੇ ਸਾਡੇ ਵਲੰਟੀਅਰ ਪਿੰਡ ਦੇ ਵਿੱਚੋਂ ਆਈ ਜਾਂਦੇ ਨੇ। ਜਿਹੜੀ ਸੜਕ ਹੈ ਮੌਜੂਦਾ ਅਨੂਪਗੜ੍ਹ ਨੂੰ ਜਾਂਦੀ ਹੈ, ਲਾਈਨ ਦੇ ਉੱਪਰ ਸਪੈਦਾ ਗਿਰਿਆ ਹੋਇਆ ਤੇ ਅਸੀਂ ਉਹ ਮਤਲਬ ਕਿ ਵਢਾ ਕੇ ਇੱਕ ਸਾਈਡ ਤੇ ਕਰਵਾ ਰਹੇ ਹਾਂ।
ਪਿੰਡ ਮਾਖਾ ਚੈਹਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਬੋਲ ਰਿਹਾ। ਜੋ ਅੱਜ ਭਿਆਨਕ ਤੂਫਾਨ ਆਇਆ ਸਾਡੇ ਪਿੰਡ ਦੇ ਵਿੱਚ, ਇਸਨੇ ਬਹੁਤ ਤਬਾਹੀ ਮਚਾਈ ਹੈ। ਕਈ ਘਰਾਂ ਦੇ ਸ਼ੈੱਡ ਡਿੱਗ ਤੇ। ਆਹ ਦੇਖ ਲਓ ਇੱਧਰ ਜੋ ਪਿੰਡ ਆਪਦੇ ਤੌਰ ਤੇ ਰਾਹ ਕਰ ਰਿਹਾ, ਵੱਡੇ ਵੱਡੇ ਦਰਖਤ, ਸੜਕਾਂ ਬੰਦ ਕਰਤੀਆਂ, ਬਿਜਲੀ ਵਾਲੇ ਖੰਭੇ, ਖੇਤਾਂ ਵਾਲੇ ਮੋਟਰਾਂ, ਟਰਾਂਸਫਾਰਮ ਵਾਲੇ ਖੰਭੇ ਡਿੱਗ ਤੇ, ਕਈ ਘਰਾਂ ਦੇ ਸ਼ੈੱਡ ਵੀ ਪੱਟ ਤੇ। ਇੱਕ ਸਾਡੇ ਪਿੰਡ ਦੇ ਵਿੱਚ ਗਰੀਬ ਘਰ ਤੇ ਅਸਮਾਨੀ ਬਿਜਲੀ ਡਿੱਗੀ ਹੈ, ਉਹਦੇ ਨਾਲ ਉਹਨਾਂ ਦਾ ਵੀ ਵਾਹਵਾ ਕਾਫੀ ਨੁਕਸਾਨ ਹੋਇਆ। ਕੁਝ ਘਰਾਂ ਦੇ ਇਨਵੇਟਰ ਉਹਦੇ ਕਾਰਨ ਜਿਹੜੇ ਉੱਥੇ ਲਵੇ ਸੀ ਉਹ ਮਚਾਤੇ। ਇਸ ਤੂਫਾਨ ਨਾਲ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਮੁਆਵਜ਼ਾ ਦੇਵੇ ਲੋਕਾਂ ਨੂੰ ਤੇ ਪ੍ਰਸ਼ਾਸਨ ਇਸ ਗੱਲ ਵੱਲ ਧਿਆਨ ਦੇਵੇ।
ਬਿਜਲੀ ਹੁਣ ਹੈਗੀ ਆ ਪਿੰਡ 'ਚ ਜਾਂ ਜਮਾ ਗੁੱਲ ਹੋ ਗਈ?
ਨਾ, ਪਿੰਡ ਦੇ ਵਿੱਚ ਬਿਜਲੀ ਹੁਣ ਬਿਲਕੁਲ ਗੁੱਲ ਹੈ, ਕਿਉਂਕਿ ਬਿਜਲੀ ਇਸ ਗੱਲ ਲੈ ਵੱਡੇ ਦਰਖਤ ਡਿੱਗੇ ਪਏ ਤਾਰਾਂ ਤੇ, ਕਈ ਖੰਭੇ ਟੁੱਟੇ ਪਏ ਐ। ਲਾਈਟ ਸਾਰੀ ਰਾਤ ਨਹੀਂ ਆ ਸਕਦੀ, ਸਾਰੀ ਰਾਤ ਲੋਕਾਂ ਨੂੰ ਹਨੇਰੇ ਦੇ ਵਿੱਚ ਹੀ ਕੱਟਣਾ ਪਊਗਾ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਜਾਂ ਪਿੰਡ ਵਾਲੇ ਕਲੱਬਾਂ ਵਾਲੇ ਤੇ ਜਾਂ ਆਪ ਤੁਸੀਂ ਪੰਚਾਇਤ ਵਾਲੇ ਕਰ ਰਹੇ ਹੋ?
ਇਹ ਅਸੀਂ ਪੰਚਾਇਤ ਵਾਲੇ ਤੇ ਕਲੱਬ ਵਾਲੇ ਆ ਮੁੰਡੇ ਲਾਏ ਆ ਇੱਥੇ, ਖੰਭਾ ਆਹ ਸਫੈਦਾ ਪਰੇ ਕਰਦੇ ਸੜਕ ਤੋਂ। ਹਨੇਰੇ ਦਾ ਟਾਈਮ ਹੋ ਗਿਆ, ਰਾਤ ਨੂੰ ਇੱਥੇ ਪ੍ਰਸ਼ਾਸਨ ਕੋਈ ਨਹੀਂ ਆਇਆ।